ਜਮਾਲਪੁਰ ਇਲਾਕੇ ਦੇ ਵਿੱਚ ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਦੇ ਵਿੱਚ ਹੰਗਾਮਾ ਹੋ ਗਿਆ, ਜਿੱਥੇ ਬੱਚਿਆਂ ਦੇ ਮਾਪਿਆਂ ਦੇ ਵੱਲੋਂ ਸਕੂਲ ਟੀਚਰ ਤੇ ਬੱਚਿਆਂ ਦੀ ਕੁੱਟਮਾਰ ਕਰਨ ਦਾ ਦੋਸ਼ ਲਗਾਇਆ ਗਿਆ। ਗੁੱਸੇ ਦੇ ਵਿੱਚ ਆਏ ਪਰਿਵਾਰਕ ਮੈਂਬਰਾਂ ਨੇ ਪੁਲਿਸ ਕਲੋਨੀ ਦੇ ਕੋਲ ਚੰਡੀਗੜ੍ਹ ਰੋਡ ਨੂੰ ਵੀ ਜਾਮ ਕਰ ਦਿੱਤਾ। ਮੌਕੇ ਤੇ ਜਮਾਲਪੁਰ ਥਾਣੇ ਦੀ ਪੁਲਿਸ ਇਸ ਪ੍ਰਦਰਸ਼ਨ ਨੂੰ ਸ਼ਾਂਤ ਕਰਵਾਉਣ ਪਹੁੰਚੀ ਹੈ ਤੇ ਬੱਚਿਆਂ ਦਾ ਕਹਿਣਾ ਹੈ ਕਿ ਵੀਰਵਾਰ ਨੂੰ ਮੈਡਮ ਤੇ ਕਿਸੇ ਬੁਰੀ ਆਤਮਾ ਦਾ ਸਾਇਆ ਹੋ ਜਾਂਦਾ ਹੈ ਤੇ ਅਚਾਨਕ ਹੀ ਮੈਡਮ ਦੇ ਵੱਲੋਂ ਬੱਚਿਆਂ ਨੂੰ ਡੰਡਿਆਂ ਦੇ ਨਾਲ ਕੁੱਟਣਾ ਸ਼ੁਰੂ ਕਰ ਦਿੱਤਾ ਗਿਆ। ਬੱਚਿਆਂ ਦਾ ਕਹਿਣਾ ਹੈ ਕਿ ਇਸੇ ਦੌਰਾਨ ਕਾਫੀ ਹੰਗਾਮਾ ਹੋ ਜਾਂਦਾ ਹੈ ਤੇ ਦੱਸਿਆ ਗਿਆ ਕਿ ਇਸੇ ਦੌਰਾਨ ਮੈਡਮ ਦੇ ਵੱਲੋਂ ਬੱਚਿਆਂ ਨੂੰ ਕੁੱਟਿਆ ਗਿਆ ਤੇ ਬਿਨਾਂ ਕਿਸੇ ਕਾਰਨ ਤੇ ਹੀ ਬੱਚਿਆਂ ਨੂੰ ਗਾਲਾਂ ਕੱਢਣੀਆਂ ਵੀ ਸ਼ੁਰੂ ਕਰ ਦਿੱਤੀਆਂ ਨੇ। ਤੇ ਸਕੂਲ ਦੇ ਵਿੱਚ ਮੈਡਮ ਦੇ ਵੱਲੋਂ ਜਦ ਇਹ ਹੰਗਾਮਾ ਕੀਤਾ ਗਿਆ ਤਾਂ ਬਾਕੀ ਟੀਚਰਸ ਦੇ ਵੱਲੋਂ ਤੇ ਹੈੱਡ ਮਾਸਟਰ ਦੇ ਵੱਲੋਂ ਆ ਕੇ ਬੱਚਿਆਂ ਨੂੰ ਬਚਾਇਆ ਗਿਆ।
ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਸੰਜੂ ਹੈ।
ਮੈਡਮ, ਕੀ ਹੋਇਆ ਅੱਜ ਕੱਲ ਬੱਚਿਆਂ?
ਕੱਲ ਬੱਚੇ ਪੜਨ ਆਏ ਸੀਗੇ ਤੇ ਬੱਚਿਆਂ ਨੂੰ ਬੁਰੀ ਤਰ੍ਹਾਂ, ਪਤਾ ਨਹੀਂ ਬਾਅਦ 'ਚ ਦੋ ਬੱਚੇ ਆਪਸ 'ਚ ਲੜ ਪਏ ਤੇ ਬੱਚਿਆਂ ਨੇ ਕਿਹਾ, ਮੈਡਮ ਨੇ ਕਿਹਾ ਕਿ ਅਸੀਂ ਸਾਰਿਆਂ ਨੂੰ ਕੁੱਟਾਂਗੇ। ਸਾਰਿਆਂ ਨੂੰ ਬੁਰੀ ਤਰ੍ਹਾਂ ਮੈਡਮ ਨੇ ਮਾਰਿਆ। ਮੈਡਮ ਨੇ ਅੱਗੇ ਬੱਚਿਆਂ ਨੇ ਹੱਥ ਪੈਰ ਜੋੜੀ ਕਿ ਮੈਡਮ ਸਾਨੂੰ ਛੱਡ ਦਿਓ, ਬੱਚਿਆਂ ਨੇ ਨਹੀਂ ਛੱਡਿਆ। ਕਿਹਾ ਮੇਰੇ ਉੱਤੇ ਭੂਤ ਸਵਾਰ ਹੋ ਗਿਆ, ਤੁਹਾਨੂੰ ਇੱਕ ਇੱਕ ਕਰਕੇ ਵੱਢ ਦੇਵਾਂਗੇ, ਵੱਢ ਕੇ ਨਾਲੀ ਦੇ ਵਿੱਚ ਪਾ ਦੇਵਾਂਗੇ। ਜੇ ਤੁਸੀਂ ਬੱਚੇ ਕੰਪਲੇਨ ਕੀਤੀ ਘਰ ਜਾ ਕੇ ਤੇ ਤੁਹਾਨੂੰ ਇੱਕ ਇੱਕ ਕਰਕੇ ਮੈਂ ਨਾਲੇ ਦੇ ਵਿੱਚ ਪਾ ਦੇਵਾਂਗੀ। ਜੇ ਅਸੀਂ ਆਏ ਆ ਤੇ ਮੈਨੂੰ ਵੀ ਮਾਰਿਆ ਉਹਨੇ, ਇੱਕ ਜਨਾਨੀ ਹੋਰ ਸੀ ਉਹਦੇ ਨਾਲ, ਮੇਰਾ ਮੋਬਾਈਲ ਵੀ ਤੋੜਤਾ ਤੇ ਮੇਰੇ ਨਾਲ ਇੱਕ ਔਰਤ ਹੋਰ ਹੈਗੀ, ਉਹਨੂੰ ਵੀ ਮਾਰਿਆ ਤੇ ਮਾਰ ਕੇ ਅੰਦਰ ਵੜ ਗਈ। ਕਹਿੰਦੀ ਤੁਸੀਂ ਜੋ ਕਰਨਾ ਕਰ ਲਓ, ਅਸੀਂ ਡਰਦੇ ਨਹੀਂ ਹੈਗੇ।
ਕਿਹੜੀ ਮੈਡਮ ਨੇ ਕਿਹਾ?
ਕਮਲਜੀਤ ਮੈਡਮ। ਤੇ ਤੁਸੀਂ ਬੱਚੇ ਨੂੰ ਆਪ ਦੇਖੋ, ਬੱਚੇ ਨੂੰ ਕਿਸ ਤਰ੍ਹਾਂ ਬੁਰੀ ਤਰ੍ਹਾਂ ਮਾਰਿਆ ਹੈ। ਸਾਡੀ ਮੰਗ ਹੈ ਇਸ ਬੱਚੇ ਨੂੰ, ਇਸ ਮੈਡਮ ਨੂੰ ਸਸਪੈਂਡ ਕੀਤਾ ਜਾਵੇ।
हमारी नाम आराधना है, हम जमालपुर की रहने वाली हूँ। हमारे को मारी, हमारे बच्चों को मारी, हमारी मोबाइल तोड़ी है। देखो, वो लड़की की हमने पर्चा लेना है, ये सरकारी टीचर की क्या लगती है? अंदर बैठी, हमने उसको बाहर परमिशन लो, उसकी सारी पर्चे निकाल के हमें दो।
एक जनानी आई थी मोटी सी, उसने मारा है। इनको निकालो बस। हमें नहीं चाहिए, इस मैम का नहीं चाहिए।
हमारी मांगे पूरी करो।
हमारी मांगे पूरी करो।
हमारी मांगे पूरी करो। ਮੇਰਾ ਨਾਮ ਆਯੂਸ਼ ਕੁਮਾਰ ਹੈ।
ਅੱਜ ਕੀ ਹੋਇਆ ਸਕੂਲ ਦੇ ਵਿੱਚ?
ਅਸੀਂ ਕੱਲ ਬੈਠੇ ਹੋਏ ਸੀਗੇ, ਦੋ ਬੱਚੇ ਸ਼ਰਾਰਤ ਕਰ ਰਹੇ ਸੀਗੇ ਆਪਣੇ 'ਚ ਤੇ ਅਸੀਂ ਬੈਠੇ ਹੋਏ ਸੀਗੇ। ਮੈਡਮ ਪਹਿਲਾਂ ਉਹਨਾਂ ਨੂੰ ਕੁੱਟਿਆ ਬਹੁਤ, ਉਹਨਾਂ ਨੂੰ ਬਹੁਤ ਮਾਰਿਆ। ਫਿਰ ਬਾਅਦ 'ਚ ਅਸੀਂ ਪੜ੍ਹ ਰਹੇ ਸੀਗੇ ਬੁੱਕ ਲੈ ਕੇ, ਮੈਡਮ ਪਿੱਛੋਂ ਆਈ, ਡੰਡਾ ਮਾਰਨ ਲੱਗੀ, ਬਹੁਤ ਗੰਦੀ ਗੰਦੀ ਗਾਲਾਂ ਵੀ ਕੱਢੀ ਨੇ। ਮੈਡਮ ਦੀ ਨਾਮ ਕਮਲਜੀਤ ਮੈਮ। ਤੇ ਮੈਮ ਬਹੁਤ ਮਾਰਨ ਲੱਗੀ ਸਾਨੂੰ ਤੇ ਅਸੀਂ ਕਹੇ ਮੈਮ ਜੀ, ਮੈਮ ਸਾਨੂੰ ਛੱਡ ਦਿਓ, ਛੱਡ ਦਿਓ। ਮੈਡਮ ਛੱਡੇ ਨਹੀਂ ਤੇ ਹੈਡ ਮੈਮ ਸਾਨੂੰ ਆਏ ਬਚਾਏ। ਹੈਡ ਮੈਮ ਦੀ ਬੇਨਤੀ ਹੈ ਕਿ ਉਹਨਾਂ ਨੂੰ ਕੁਛ ਨਾ
ਨਹੀਂ, ਮੈਡਮ ਪੜ੍ਹਾਉਂਦੇ ਕੀ ਹੈ ਤੁਹਾਨੂੰ?
ਹਾਂਜੀ।
ਕਿਹੜੀ ਕਿਹੜਾ ਕਿਹੜਾ ਸਬਜੈਕਟ ਆ?
ਕਮਲਜੀਤ ਮੈਡਮ। ਪੰਜਾਬੀ।
पूरी घंटियाँ पढ़ाती है।
मैडम पहले भी ਕੁੱਟਦੇ ਸੀ ਜਾਂ ਪਹਿਲੀ ਵਾਰ ਕੁੱਟਿਆ?
ਅੱਜ ਪਹਿਲੀ ਵਾਰ ਕੁੱਟਿਆ।
नहीं नहीं, मेरे को पहले भी डांट ਕੁੱਟੀ है।
ਪਤਾ ਨਹੀਂ, ਕਹਿੰਦੇ ਵੀਰਵਾਰ ਨੂੰ ਮੇਰਾ ਕੁਛ ਹੁੰਦਾ ਹੈ।
ਅੱਜ ਤਾਂ ਫਿਰ ਵੀ ਸ਼ੁੱਕਰਵਾਰ ਆ।
ਹਾਂਜੀ, ਕੱਲ ਦੀ ਗੱਲ ਆ।
ਕੱਲ ਦੀ ਗੱਲ ਆ।
ਹਾਂਜੀ।
सर जी, हमारी गलती नहीं थी, फिर भी
ਸਾਡੀ ਗਲਤੀ ਨਹੀਂ ਹੈ ਕਿ ਫਿਰ ਵੀ ਸਾਨੂੰ ਬਹੁਤ ਕੁੱਟਿਆ। ਅਸੀਂ ਬੇਨਤੀ ਹੈ ਕਿ ਹੈਡ ਮੈਮ ਨੂੰ।
ਕੁਛ ਨਾ ਕਹੋ ਸਾਨੂੰ, ਹੈਡ ਮੈਮ ਬਹੁਤ ਅੱਛੇ ਨੇ।
ਅੱਗੇ ਕੀ ਕਹਿਣਾ, ਬੱਚੇ ਕਿੰਨੇ ਬੱਚੇ ਕੁੱਟੇ ਆਪਾਂ?
ਜਿੰਨੇ ਵੀ ਕਲਾਸ 'ਚ ਸੀਗੇ, ਸਾਰਿਆਂ ਨੂੰ ਕੁੱਟਿਆ, ਇੱਕ ਬੱਚਾ ਵੀ ਬਖਸ਼ਿਆ ਨਹੀਂ।
ਕੁੜੀਆਂ ਤੱਕ ਵੀ।
ਤੇ ਇੱਕ ਮੁੰਡਾ ਜਿਹੜਾ ਸੀਗਾ, ਹੱਡੀ ਤੱਕ ਹੱਡੀ ਦਰਦ ਹੁੰਦੀ ਹੈ।
अभी तक हड्डी दर्द हो रहा। सोया नहीं है, हड्डी इतना दर्द हो रहा था और ट्यूशन में था तो ट्यूशन में मैम से बोल रहा था, मैम, मेरा यहाँ पे हड्डी दर्द हो रहा है, मेरा घर भेज दो।
ਰਾਤ ਭਰ।
अभी यहाँ पे इसका निशान है।
ਆਹ ਦੇਖੋ, ਇਹਨੂੰ ਵੀ ਬਹੁਤ ਕੁੱਟਿਆ, ਇਹਨੂੰ ਵੀ।
ये रहे, ये देखो निशान पड़े हुए हैं। और शिवम राय दे, शिवम राय भी है यहाँ पे।
सर यहाँ पर।
और आ देखो जी, ये डंडा कितना मोटा पड़े है। आ देखो, डंडा मोटा डंडा।
2 ਮਿੰਟ, ਚੁੱਪ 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 ਯਾਰ।
ਮਾਫੀ
ਅਸੀਂ ਨਾ ਸਾਈਡ ਤੇ ਖੜੇ ਸੀ ਜੀ।
ਕੀ ਨਾਂ ਤੇਰਾ ਪਹਿਲਾਂ?
ਅਨਮੋਲ।
ਅਨਮੋਲ, ਕੀ ਹੋਇਆ?
ਅਨਮੋਲਪ੍ਰੀਤ ਸਿੰਘ ਮੇਰਾ ਨਾਮ ਆ।
ਕੀ ਹੋਇਆ?
ਪੰਜਵੀਂ ਏ ਸੈਕਸ਼ਨ 'ਚ ਪੜ੍ਹਦਾ ਵਾਂ। ਅਸੀਂ ਸਾਈਡ ਤੇ ਖੜੇ ਸੀਗੇ ਹਨਾ, ਇਹ ਬੱਚੇ ਨਾ ਆਫਿਸ 'ਚ ਜਾ ਰਹੇ ਸੀ। ਅਸੀਂ ਸਾਈਡ ਤੇ ਖੜ ਕੇ ਦੇਖ ਰਹੇ ਸੀ ਉਹਨਾਂ ਨੂੰ। ਮੈਡਮ ਆਫਿਸ ਤੋਂ ਬਾਹਰ ਆਈ, ਮੈਡਮ ਆਫਿਸ ਤੋਂ ਬਾਹਰ ਆਈ, ਉਹ ਤੋਂ ਬਾਅਦ ਆਂਦੇ ਸਾਰੀ ਮੈਨੂੰ ਵੀ ਮਾਰਨ ਲੱਗ ਗਈ ਤੇ ਆਕਾਸ਼ਦੀਪ ਨੂੰ। ਮੇਰੇ ਪਹਿਲੇ ਮੋਢੇ ਤੇ ਮਾਰਿਆ ਡੰਡਾ, ਫਿਰ ਗਲੇ ਤੇ ਮਾਰਿਆ ਗਿਆ ਤੇ ਫਿਰ ਡੰਡਾ ਸੁੱਟ ਕੇ ਆਕਾਸ਼ਦੀਪ ਨੂੰ ਮਾਰਿਆ ਬਹੁਤ।
ਆ ਦੇਖੋ ਆਹ ਦੇਖੋ ਸਰ।
ਸਰ, ਇਹਨੂੰ ਵੀ ਸਰ।
ਆਕਾਸ਼ਦੀਪ ਨੂੰ ਮਾਰ ਕੇ ਮੈਡਮ ਸਕੂਟਰ ਤੇ ਬਹਿ ਕੇ ਚਲੀ ਗਈ।
ਛਾਪਾ ਪੂਰਾ ਇੰਨਾ ਗੰਦਾ ਮਾਰਿਆ, ਦੇਖੋ ਇੰਨੀ ਗਾਲਾਂ, ਗੰਦੀ ਗੰਦੀ ਗਾਲਾਂ ਇੰਨੀ ਗੰਦੀ ਗੰਦੀ।
ਗਾਲਾਂ ਕੱਢੀਆਂ। ਫਿਰ ਮੈਡਮ ਸਕੂਟਰ ਤੇ ਬਹਿ ਕੇ ਚਲੀ ਗਈ ਆਪਣਾ।
ਆਪਣੇ ਘਰੇ ਚੱਲ ਗਈ।
ਮੈਡਮ ਨੇ ਅੱਗੇ ਕਦੇ ਵੀ ਏਦਾਂ ਕੁੱਟਿਆ?
ਇਹਨੇ ਇੱਕ ਦਿਨ ਪਹਿਲਾਂ ਨਹੀਂ ਕੁੱਟਿਆ ਸੀਗਾ।
ਜਿਹੜਾ ਕੱਲ ਕੁੱਟਿਆ ਸਾਨੂੰ।
ਸਕੂਲ ਦਾ ਹੋਰ ਪ੍ਰਸ਼ਾਸਨ ਨੇ ਕੁਝ ਨਹੀਂ ਕਿਹਾ ਮੈਡਮ ਨੂੰ?
ਹਾਂ, ਸਾਡੀ ਹੈਡ ਮੈਮ ਆ ਕੇ ਸਾਨੂੰ ਬਚਾਇਆ ਨੇ।
ਹੈਡ ਮੈਡਮ ਨੇ ਆ ਕੇ ਗੱਲ ਕੀਤੀ ਹੈ।
ਹੈਡ ਮੈਮ ਨੂੰ ਬੇਨਤੀ ਹੈ, ਹੈਡ ਮੈਮ ਨੂੰ ਕੁਛ ਨਾ ਕਹੇ।
ਹਾਂਜੀ, ਬੱਚਿਆਂ ਜੋ ਸਾਨੂੰ ਪਤਾ ਲੱਗਿਆ ਵੀ ਟੀਚਰ ਨੇ ਕੱਲ ਕੁੱਟਮਾਰ ਕੀਤੀ ਹੈ, ਅਸੀਂ ਬੱਚਿਆਂ ਨੂੰ ਵੀ ਮਿਲੇ ਆ ਤੇ ਜੋ ਇਹਦਾ ਟੀਚਰ ਤੇ ਕਾਰਵਾਈ ਵੱਧ ਤੋਂ ਵੱਧ ਜੋ ਬਣਦੀ ਹੈ, ਉਹ ਅਸੀਂ ਕਰਾਂਗੇ। ਕਿਸੇ ਵੀ ਟੀਚਰ ਨੂੰ ਕੋਈ ਇਹ ਸਾਡੇ ਵੱਲੋਂ, ਡਿਪਾਰਟਮੈਂਟ ਵੱਲੋਂ ਇਹ ਬਿਲਕੁਲ ਅਲਾਓ ਨਹੀਂ ਹੈ ਕਿ ਬੱਚਿਆਂ ਨੂੰ ਕਿਸੇ ਵੀ ਤਰ੍ਹਾਂ ਨਾਲ ਕੁੱਟਮਾਰ ਕੀਤੀ ਜਾਵੇ, ਕਿਉਂਕਿ ਬੱਚੇ ਇੱਕ ਤਾਂ ਬੜੇ ਛੋਟੇ ਆ, ਸੌਫਟ ਆ, ਬਿਲਕੁਲ ਕੁੱਟਮਾਰ ਦਾ ਤਾਂ ਮਤਲਬ ਹੀ ਨਹੀਂ ਹੈ। ਬਾਕੀ ਪੇਰੈਂਟਸ ਨੂੰ ਅਸੀਂ ਮਿਲ ਲਏ ਆ, ਉਹਨਾਂ ਦੀ ਗੱਲਬਾਤ ਸੁਣ ਲਈ ਹੈ ਤੇ ਜੋ ਵੱਧ ਤੋਂ ਵੱਧ ਕਾਰਵਾਈ ਹੋਏਗੀ, ਉਹ ਕੀਤੀ ਜਾਏਗੀ।
ਮੈਡਮ, ਬੱਚਿਆਂ ਦੇ ਇਹ ਆਰੋਪ ਆ ਕਿ ਮੈਡਮ ਕਹਿੰਦੇ ਕਿ ਮੈਨੂੰ ਚੌਂਕੀ ਆਂਦੀ ਹੈ ਵੀਰਵਾਰ ਵੀਰਵਾਰ ਤਾਂ ਹੋ।
ਦੇਖੋ ਜੀ, ਅੱਜ ਦੇ ਯੁੱਗ ਦੇ ਵਿੱਚ ਇਹਨਾਂ ਚੀਜ਼ਾਂ ਦੀ ਕੋਈ ਇੰਪੋਰਟੈਂਸ ਨਹੀਂ ਹੈਗੀ। ਅੱਜ ਵਿਗਿਆਨ ਦਾ ਯੁੱਗ ਆ। ਅਗਰ ਉਹਨਾਂ ਨੂੰ ਕੋਈ ਪ੍ਰੋਬਲਮ ਆ ਤਾਂ ਮੇਰੇ ਖਿਆਲ ਦੇ ਵਿੱਚ ਉਹਨਾਂ ਨੂੰ ਸਾਈਕੈਟਰੀ ਕਿਸੇ ਡਾਕਟਰ ਨੂੰ ਮਿਲਣਾ ਚਾਹੀਦਾ। ਇਹ ਮੈਂ ਵਿਭਾਗ ਨੂੰ ਵੀ ਜ਼ਰੂਰ ਲਿਖੂੰਗੀ ਕਿ ਉਹਨਾਂ ਦਾ ਮੈਡੀਕਲ ਚੈੱਕਅਪ ਹੋਵੇ, ਦੇਖਿਆ ਜਾਵੇ ਕਿ ਉਹਨਾਂ ਨੂੰ ਮਾਨਸਿਕ ਤੌਰ ਤੇ, ਮੈਨੂੰ ਜੋ ਸਮਝ ਆਉਂਦੀ ਆ ਕਿ ਉਹਨਾਂ ਨੂੰ ਮਾਨਸਿਕ ਤੌਰ ਤੇ ਕੋਈ ਪ੍ਰੋਬਲਮ ਹੋਏਗੀ। ਇਹੋ ਜਿਹੀਆਂ ਗੱਲਾਂ ਨੂੰ ਮੇਰੇ ਖਿਆਲ 'ਚ ਅੱਜ ਦੇ ਯੁੱਗ ਦੇ ਵਿੱਚ ਮੰਨਣ ਦਾ ਕੋਈ ਜ਼ਰੂਰਤ ਨਹੀਂ
ਸੁਪਰੀਮ ਕੋਰਟ ਦੀ ਉਲੰਘਣਾ ਕੀਤੀ ਗਈ ਹੈ। ਸੁਪਰੀਮ ਕੋਰਟ ਵੱਲੋਂ ਵੀ ਇੱਕ ਆਰਡਰ ਪਾਸ ਹੋਈ ਸੀ ਕਿ ਸਕੂਲ ਦੇ ਵਿੱਚ ਪ੍ਰਾਇਮਰੀ ਸਕੂਲ ਜਿਹੜੇ ਹੋਣਗੇ, ਕਿਹੜੇ ਵੀ ਸਕੂਲ ਹੋਣ, ਜਿਹੜੇ ਕਨਵੈਂਟ ਵੀ ਹੋਣ ਤੇ ਜਿਹੜੇ ਮਰਜ਼ੀ ਹੋਣ, ਉੱਤੇ ਬੱਚਿਆਂ ਦੇ ਉੱਤੇ ਹੱਥ ਨਹੀਂ ਚੱਕਿਆ ਜਾਊਗਾ, ਉਹਦੇ ਉੱਤੇ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ। ਤੁਸੀਂ dismiss ਕਰੋਗੇ, ਕੀ ਕਰੋਗੇ?
ਬਿਲਕੁਲ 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 ਜੀ, ਬਿਲਕੁਲ ਜੀ, ਜੋ ਵੀ ਵੱਧ ਤੋਂ ਵੱਧ ਬਣਦੀ ਕਾਰਵਾਈ ਹੈ, ਉਹ ਅਸੀਂ ਕਰਾਂਗੇ। ਤੇ ਜੋ ਤੁਸੀਂ ਗੱਲ ਕਹਿ ਰਹੇ ਹੋ ਵੀ ਸੁਪਰੀਮ ਕੋਰਟ ਦੀਆਂ ਹਦਾਇਤਾਂ ਵਾ, ਬਿਲਕੁਲ ਹੈਗੀਆਂ ਵਾ ਔਰ ਇਹਦੇ ਤੇ ਡਿਪਾਰਟਮੈਂਟ ਪੂਰਾ ਉਹਨੂੰ ਇੰਪਲੀਮੈਂਟ ਕਰ ਰਿਹਾ ਵਾ। ਕਿਸੇ ਵੀ ਟੀਚਰ ਨੂੰ ਕੋਈ ਰਾਈਟ ਨਹੀਂ ਹੈ ਬੱਚੇ ਦੇ ਉੱਤੇ ਹੱਥ ਚੱਕਣ ਦਾ, ਕਾਰਪੋਰਲ ਪਨਿਸ਼ਮੈਂਟ ਦੇਣ ਦਾ ਕੋਈ ਰਾਈਟ ਨਹੀਂ। ਸੋ ਉਸ ਕਾਨੂੰਨ ਦੇ ਮੁਤਾਬਕ ਜੋ ਵੀ ਇਹਨਾਂ ਤੇ ਵੱਧ ਤੋਂ ਵੱਧ ਬਣਦੀ ਕਾਰਵਾਈ ਹੋਏਗੀ, ਉਹ ਅਸੀਂ ਕਰਾਂਗੇ।
ਕਿੰਨੇ ਕੁ ਬੱਚੇ ਨੇ ਜਿਨ੍ਹਾਂ ਨਾਲ ਪ੍ਰਹਾਰ ਕੀਤਾ ਗਿਆ ਵਾ, ਕੁੱਟਮਾਰ ਕੀਤੀ ਗਈ ਜਿਨ੍ਹਾਂ ਨਾਲ?
ਕਹਿੰਦੇ ਆ 10 10 15 ਬੱਚੇ ਆ, 10 15 ਬੱਚੇ ਆ ਜੀ।
ਕਿੰਨੇ ਵਜੇ ਦਾ ਵਾਕਿਆ ਮੈਮ? ਸਕੂਲ ਦੇ ਅੰਦਰ ਕਿੰਨੇ ਵਜੇ ਦਾ ਵਾਕਿਆ?
ਇਹ ਰਿਸੈਸ ਤੋਂ ਪਹਿਲੇ ਕਿੰਨੇ ਟਾਈਮ, 11 ਵਜੇ ਤੋਂ ਪਹਿਲੇ ਦਾ, ਸਾਢੇ ਕੁ 11 ਵਜੇ ਦਾ।
ਤੇ ਉਸ ਤੋਂ ਬਾਅਦ ਇਹ ਬੱਚਿਆਂ ਨੇ ਕੀ ਕੀਤਾ? ਤੁਹਾਡੇ ਤੱਕ ਕੰਪਲੇਂਟ ਕਦੋਂ ਪਹੁੰਚੀ? ਅੱਜ ਪਹੁੰਚੀ?
ਸਾਡੇ ਮੈਨੂੰ ਅੱਜ ਸਵੇਰੇ 8:30 ਵਜੇ ਬੀਪੀਓ ਮੈਡਮ ਤੇ ਇੱਥੇ ਦੇ ਸਕੂਲ ਦੇ ਟੀਚਰ ਗੁਰਦੀਪ ਸਿੰਘ ਜੀ ਦਾ ਫੋਨ ਆਇਆ ਤੇ ਇਮੀਡੀਏਟ ਫਿਰ ਮੈਂ ਲੁਧਿਆਣਿਓਂ ਆਉਣਾ ਸੀ, ਜਿੰਨਾ ਮੈਨੂੰ ਆਉਣ 'ਚ ਟਾਈਮ ਲੱਗਿਆ ਬਸ ਉਹੀ ਆ। ਅਸੀਂ ਪਹੁੰਚੇ ਆ, ਪੇਰੈਂਟਸ ਨੂੰ ਮਿਲੇ ਆ, ਅਸੀਂ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਔਰ ਉਹ ਸਮਝ ਗਏ ਆ ਕਿ ਅਸੀਂ ਕਾਰਵਾਈ ਕਰਾਂਗੇ। ਹਾਂਜੀ।
ਕਾਰਵਾਈ ਕੀ ਅਮਲ ਚ ਲਿਆਂਦੀ ਜਾਊਗੀ? ਤੁਹਾਡੇ ਵੱਲੋਂ ਇੱਕ ਜਵਾਬ ਚਾਹੀਦਾ।
ਦੇਖੋ ਜੀ, ਵੱਧ ਤੋਂ ਵੱਧ ਜੋ ਅਸੀਂ ਕਾਰਵਾਈ ਕਰਾਂਗੇ ਉਹ ਤੁਹਾਡੇ ਸਾਹਮਣੇ ਆ ਜਾਊਗੀ, ਤੁਹਾਡੇ ਸਾਹਮਣੇ ਆ ਜਾਊਗੀ।
ਵੱਧ ਤੋਂ ਵੱਧ ਨਹੀਂ ਕਿ ਡਿਸਮਿਸ, ਸਸਪੈਂਡ ਕੀ ਨੌਕਰੀ ਤੋਂ ਕੱਢਿਆ ਜਾਊਗਾ?
ਅਜੇ ਮੈਂ ਕੁਛ ਨਹੀਂ, ਨੌਕਰੀ 'ਚ ਕੱਢਣ ਦਾ ਮੇਰੇ ਕੋਲ ਕੋਈ ਰਾਈਟ ਨਹੀਂ ਹੈਗਾ ਜੀ। ਉਹ ਅਸੀਂ ਡਿਪਾਰਟਮੈਂਟ ਨੂੰ ਉੱਪਰ ਦੇਵਾਂਗੇ ਜੋ ਵੱਧ ਤੋਂ ਵੱਧ ਹੋਏਗਾ।
ਜਦੋਂ ਹੋਰ ਬੱਚੇ ਨਾਲ ਕੁੱਟਮਾਰ ਕਰ ਲਈ ਫਿਰ ਡਿਪਾਰਟਮੈਂਟ?
ਨਹੀਂ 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 ਜੀ, ਅੱਜ ਹੀ ਕਾਰਵਾਈ ਹੋਏਗੀ। ਅੱਜ ਹੀ ਕਾਰਵਾਈ।
ਚਲੋ, ਅਸੀਂ ਵੀ ਦੇਖਦੇ ਹਾਂ ਕਿੰਨੀ ਦੇਰ ਤੱਕ ਕਾਰਵਾਈ ਚਲੋ, ਲੇਕਿਨ ਮੈਮ
ਹਾਂਜੀ ਹਾਂਜੀ, ਅੱਜ ਹੀ, ਅੱਜ ਹੀ, ਅੱਜ ਹੀ।
ਮੇਰਾ ਨਾਮ ਕਮਲਜੀਤ ਕੌਰ ਆ।
ਮੈਡਮ, ਤੁਹਾਡੇ ਤੇ ਇਲਜ਼ਾਮ ਹੈ ਕਿ ਤੁਸੀਂ ਬੱਚਿਆਂ ਨਾਲ ਮਾਰਕੁੱਟ ਕੀਤੀ ਹੈ।
ਹਾਂਜੀ।
ਕੀ ਗੱਲ ਹੋ ਗਈ ਇੰਨੇ ਮਾਸੂਮ
ਮੈਂ ਵਾਤਾਵਰਣ ਦਾ ਲੈਸਨ ਪੜ੍ਹਾਉਂਦੀ ਸੀਗੀ, ਉਹਦੇ ਵਿੱਚ ਲੋੜਾਂ ਸ਼ਬਦ ਆਇਆ, ਲੈ ਕੇ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੱਤਾ। ਇਸ ਤੋਂ ਪਹਿਲਾਂ ਵੀ ਪਿਛਲੇ ਸਾਲ ਇੱਕ ਬੱਚੀ ਦੇ ਨਾਲ ਇੱਕ ਮੁੰਡੇ ਨੇ ਕੁੱਟ ਲਈ, ਉਹਦੀ ਮੰਮੀ ਮੇਰੇ ਕੋਲ ਆਈ, ਮੈਂ ਉਹਦੀ ਜਿਹੜੀ ਸ਼ਿਕਾਇਤ ਸੀ ਦਰਜ ਕੀਤੀ ਡਾਇਰੀ ਦੇ ਉੱਤੇ, ਬੱਚੇ ਨੂੰ ਡਾਂਟਿਆ ਫਟਕਾਰਿਆ ਤੇ ਮੈਡਮ ਨੂੰ ਕਿਹਾ ਕਿ ਬੱਚੇ ਦਾ ਨਾਮ ਕੱਟ ਦਿਓ। ਮੈਡਮ ਨੇ ਬੱਚੇ ਦਾ ਨਾਮ ਨਹੀਂ ਕੱਟਿਆ। ਬਾਈ ਚਾਂਸ ਕਿਸੇ ਕੁੜੀ ਨਾਲ ਕੋਈ ਗਲਤ ਹਰਕਤ ਹੋ ਜਾਂਦੀ ਹੈ ਤਾਂ ਕੌਣ ਰਿਸਪੌਂਸੀਬਲ ਆ? ਕਲਾਸ ਟੀਚਰ ਨਾ? ਕਲਾਸ ਟੀਚਰ ਰਿਸਪੌਂਸੀਬਲ ਆ। ਜੇ ਮੈਂ ਉਹਨਾਂ ਨੂੰ ਕੁਝ ਮਾਰਤਾ, ਥੱਪੜ ਲਗਾਏ ਜਾਂ ਡੰਡੇ ਲਗਾਏ, ਮੈਂ ਉਹਨਾਂ ਨੂੰ ਸਹੀ ਰਸਤੇ ਤੇ ਲਿਆਉਣ ਦੀ ਕੋਸ਼ਿਸ਼ ਕੀਤੀ ਆ, ਨਾ ਕਿ ਮੈਂ ਉਹਨਾਂ ਨੂੰ ਗਲਤ ਰਾਹ ਤੇ ਤੋਰ ਰਹੀ ਹਾਂ।
ਬੱਚੇ ਇਹ ਕਹਿ ਰਹੇ ਕਿ ਤੁਸੀਂ ਉਹਨਾਂ ਨੂੰ ਕਿਹਾ ਕਿ ਮੈਨੂੰ ਵੀਰਵਾਰ ਨੂੰ ਚੌਂਕੀ ਆਉਂਦੀ ਹੈ ਤੇ
ਮੈਨੂੰ ਕੀ ਜ਼ਰੂਰਤ ਹੈ ਕਹਿਣ ਦੀ ਜੀ? ਮੈਂ ਕਿਉਂ ਲਾਉਂਗੀ ਚੌਂਕੀ?
ਮਤਲਬ ਬੱਚੇ ਝੂਠ
ਮੈਂ ਤਾਂ ਸਕੂਲ ਚ ਆਉਂਦੀ ਹਾਂ।
ਬੱਚੇ ਝੂਠ ਬੋਲਦੇ ਮਤਲਬ?
ਜੇ ਮੈਂ ਚੌਂਕੀ ਲਾਉਂਦੀ ਹੋਵਾਂ, ਮੈਂ ਘਰੇ ਛੁੱਟੀ ਲੈ ਕੇ ਬੈਠਾਂ।
ਮਤਲਬ ਤੁਹਾਡੇ ਕਹਿਣ ਦਾ ਮਤਲਬ ਬੱਚੇ ਝੂਠ ਬੋਲ ਰਹੇ ਆ?
ਹਾਂਜੀ।
ਮੈਡਮ, ਇੱਕ ਹੋਰ ਸੀਗੇ, ਉਹ ਕਹਿੰਦੇ ਪਏ ਸੀ ਤੁਹਾਡੇ ਨਾਲ ਇੱਕ ਲੇਡੀਜ਼ ਹੋਰ ਸੀਗੀ ਜਿਨ੍ਹਾਂ ਨੇ ਬੱਚਿਆਂ ਤੇ ਵੀ ਹਮਲਾ ਕੀਤਾ।
ਤੇ ਉਹਨਾਂ ਮਾਪੇ ਤੇ ਵੀ ਹਮਲਾ ਕੀਤਾ।
ਮੋਬਾਈਲ ਤੋੜਿਆ ਤੋਂ ਉਹਨਾਂ ਦਾ, ਮਿਡੀ ਲੇਡੀਜ਼ ਦਾ।
ਕੋਈ ਨਹੀਂ ਜੀ, ਮੋਬਾਈਲ ਤੋੜਿਆ ਉਹਨਾਂ ਦੇ, ਉਹਨਾਂ ਨੇ ਗਲਾ ਫੜਿਆ ਵਾ, ਗਲੇ ਤੋਂ ਉਹਨਾਂ ਦੇ ਸਕ੍ਰੈਚਸ ਪਏ ਪਏ ਨੇ, ਨਹੁੰ ਮਾਰੇ ਹੋਏ ਨੇ। ਉਹਨਾਂ ਨੇ ਆਪਦਾ ਮੈਡੀਕਲ ਕਰਾਉਣ ਗਏ ਨੇ। ਜਦੋਂ ਉਹਨਾਂ ਦਾ ਮੈਡੀਕਲ ਹੋ ਜਾਊਗਾ ਫਿਰ ਪਤਾ ਲੱਗ ਜਾਊਗਾ ਤੁਹਾਨੂੰ ਹਕੀਕਤ ਕੀ ਆ।
ਮੈਡਮ, ਪਰ ਪੂਰੇ ਸਕੂਲ ਦੇ ਬੱਚਿਆਂ ਨੇ ਇਹੀ ਕੀਤਾ?
ਉਹ ਉਹਨਾਂ ਨੂੰ ਬਾਂਝ ਕਹਿ ਰਹੀ ਆ, ਉਹਨਾਂ ਨੂੰ ਬਾਂਝ ਕਹਿ ਰਹੀ ਆ, ਖੁਸਰੀ ਕਹਿ ਰਹੀ ਆ, ਗਾਲਾਂ ਕੱਢ ਰਹੀ ਆ।
ਤੇ ਮੈਡਮ ਪੂਰੇ
ਸਾਰੇ ਪੇਰੈਂਟਸ ਨੂੰ ਪੈਸੇ ਦੇ ਕੇ ਸੱਦਿਆ ਗਿਆ ਕਿਉਂਕਿ ਮੈਂ ਸਕੂਲ ਦੇ ਵਿੱਚ ਪੈਸੇ ਨਹੀਂ ਦਿੰਦੀ। ਹਰੇਕ ਮਹੀਨੇ ਦਾ ਸਾਨੂੰ ਜੁਰਮਾਨਾ ਲੱਗਿਆ ਵੀ ਅਸੀਂ 500 ਰੁਪਏ ਜਮ੍ਹਾਂ ਕਰਾਉਣਾ ਕਰਾਉਣਾ। 2 ਸਾਲ ਤੱਕ ਮੈਂ 500 ਰੁਪਏ ਜਮ੍ਹਾਂ ਕਰਾਉਂਦੀ ਰਹੀ ਹਾਂ। ਜਦੋਂ ਦਾ ਮੈਂ 500 ਰੁਪਏ ਜਮ੍ਹਾਂ ਕਰਾਉਣਾ ਬੰਦ ਕਰਤਾ, ਜਦੋਂ ਦੇ ਸਾਰਾ ਸਟਾਫ ਮੇਰੇ ਨਾਲ ਲੱਗਦਾ ਵਾ।
ਮੈਡਮ, ਕੀ ਕਾਰਨ ਹੈ ਕਿ ਪੂਰੇ ਸਕੂਲ ਦੇ ਬੱਚੇ ਤੁਹਾਡੇ ਖਿਲਾਫ ਹੋ ਗਏ ਨੇ ਇੱਕੋ ਦਮ?
ਪੂਰੇ ਸਕੂਲ ਦੇ ਨਹੀਂ ਜੀ, ਮੇਰੀ ਕਲਾਸ ਦੇ ਹੀ ਨੇ।
ਪਰ ਉਹ ਸਾਰੇ ਬੱਚਿਆਂ ਨੂੰ ਕੁੱਟਿਆ ਗਿਆ?
ਸਾਰਿਆਂ ਨੂੰ ਕੁੱਟਿਆ ਗਿਆ।
ਮੈਡਮ, ਇਹ ਕੀ ਜਿਹੜੀ ਆ ਗਈ ਉਹ
ਤੁਹਾਨੂੰ ਦੱਸਿਆ ਜੀ ਕਿਹੜਾ ਵਰਡ ਬੋਲ ਰਹੇ ਆ। ਜੇ ਕਿਸੇ ਲੜਕੀ ਨਾਲ ਕੋਈ ਮਿਸ ਹੈਪਨਿੰਗ ਹੋ ਜਾਂਦੀ ਹੈ ਤਾਂ ਕੌਣ ਜ਼ਿੰਮੇਵਾਰ ਹੈ?
ਮੈਂ ਜ਼ਿੰਮੇਵਾਰ ਹਾਂ। ਜਦੋਂ ਮੈਂ ਇਹਨਾਂ ਨੂੰ ਕੱਲ ਮੈਂ ਕਲਾਸ 'ਚ ਵੀ ਬੱਚਿਆਂ ਨੂੰ ਕਿਹਾ, ਮੈਂ ਆਪਣੇ ਪੇਰੈਂਟਸ ਸੱਦ ਲਿਆ, ਮੈਂ ਸਾਰਿਆਂ ਨੂੰ ਰਿਸਪੌਂਸ ਦਊਂਗੀ, ਸਾਰਿਆਂ ਨੂੰ ਮੈਂ ਸੈਟੀਸਫਾਈ ਕਰੂੰਗੀ।
ਮੈਡਮ, ਹੁਣ ਇਹ ਮਾਮਲਾ ਐਜੂਕੇਸ਼ਨ
ਹਾਂਜੀ, ਮੇਰੇ ਕੋਲ ਨੰਬਰ ਹੀ ਨਹੀਂ ਹੈਗਾ ਕਿਉਂਕਿ ਮੇਰੇ ਕੋਲ ਕਲਾਸ ਨਹੀਂ ਸੀਗੀ।
ਸਕੂਲ ਦੇ ਵਿੱਚ ਹੈ।
ਹਾਂਜੀ, ਹੈਡ ਟੀਚਰ ਨੂੰ ਬਹੁਤ ਵਾਰ ਦੱਸਿਆ ਵਾ, ਬਹੁਤ ਵਾਰ, ਕੋਈ ਕਾਰਵਾਈ ਨਹੀਂ ਕੀਤੀ।
ਮੈਡਮ, ਆਫੀਸਰ ਕੋਲ ਮਾਮਲਾ ਪਹੁੰਚ ਗਿਆ ਬੱਚਾ ਦੀ ਮਾਰਕੁੱਟ ਦਾ, ਕਿਵੇਂ ਦੇਖਦੇ ਹੋ ਕਿ ਉਹਨਾਂ ਨੂੰ ਕੀ ਰਿਪਲਾਈ ਦਵੋਗੇ ਹੁਣ?
ਮੈਂ ਤਾਂ ਜੀ ਮਾਫੀ ਮੰਗ ਸਕਦੀ ਹਾਂ, ਹੋਰ ਮੇਰੇ ਕੋਲ ਕੋਈ ਸੋਲੂਸ਼ਨ ਨਹੀਂ ਹੈਗਾ।
ਅੱਛਾ, ਤੁਹਾਡੀ ਇੱਥੇ ਪੋਸਟ ਕੀ ਹੈ?
ETT teacher, ਹਾਂਜੀ।
ਦੱਸ ਦਿਓ ਥੋੜਾ, ਕੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ?
ਇੱਥੇ ਪੰਜਵੀਂ ਕਲਾਸ ਦਾ ਬੱਚਿਆਂ ਵੱਲੋਂ ਐਲੀਗੇਸ਼ਨ ਹੈ ਕਿ ਉਹਨਾਂ ਦੀ ਕਲਾਸ ਟੀਚਰ ਨੇ ਉਹਨਾਂ ਨਾਲ ਮਿਸਬਿਹੇਵ ਕੀਤਾ, ਕੁੱਟਮਾਰ ਕੀਤੀ ਹੈ। ਉਹੀ ਅੱਜ ਸਕੂਲ ਪ੍ਰਸ਼ਾਸਨ, DO madam ਆਏ ਹੋਏ ਨੇ, ਉਹਨਾਂ ਦੀ ਦੇਖ ਰਹੇ ਆ, ਬੱਚਿਆਂ ਦੇ ਪੇਰੈਂਟਸ ਬੁਲਾ ਕੇ ਉਹਨਾਂ ਦੀ ਕੰਪਲੇਂਟ ਵਗੈਰਾ ਲੈ ਰਹੇ ਆ। ਜੋ ਵੀ ਉਹ ਕਹਿਣਗੇ, ਉਸ ਹਿਸਾਬ ਨਾਲ ਉਹਨਾਂ ਦੇ ਡਿਪਾਰਟਮੈਂਟ ਨੂੰ, ਹਾਇਰ ਅਫਸਰਾਂ ਨੂੰ ਲਿਖ ਕੇ ਭੇਜਿਆ ਜਾਵੇਗਾ, ਅੱਗੇ ਉਹ ਕਾਰਵਾਈ ਕਰਨਗੇ।
ਲੇਕਿਨ ਸਰ, ਤੁਹਾਡੇ ਉੱਤੇ ਹੁਣ ਜ਼ਿੰਮੇਵਾਰੀ ਜ਼ਿਆਦਾ ਵੱਧ ਗਈ ਕਿਉਂਕਿ ਮਾਸੂਮ ਬੱਚੇ ਨੇ, ਮਾਸੂਮ ਬੱਚਿਆਂ ਦੀ ਕੰਪਲੇਂਟ ਤੁਹਾਡੇ ਕੋਲ ਪਹੁੰਚ ਚੁੱਕੀ ਹੈ। ਕਿੰਨਾ ਕੁ ਕੁੱਟਮਾਰ ਕੀਤੀ ਗਈ, ਕਿੰਨੇ ਕੁ ਨਿਸ਼ਾਨ ਹੈ?
ਕੰਪਲੇਂਟ ਹਾਲੇ ਲਿਖ ਰਹੇ ਆ, ਉਹਨਾਂ ਦੀ ਗੱਲਾਂ ਲਿਖ ਰਹੇ ਆ, ਜਿਹੜੇ ਵੀ ਉਹ ਬਿਆਨ ਦਰਜ ਕਰਾਣੇ, ਉਸ ਹਿਸਾਬ ਨਾਲ ਮੈਡਮ ਤੇ ਕਾਰਵਾਈ।
ਸਿਵਲ ਹਸਪਤਾਲ ਭੇਜਿਆ ਗਿਆ ਮੈਡੀਕਲ ਵਾਸਤੇ?
ਅਸਲ 'ਚ ਕੱਲ੍ਹ ਦੀ ਇਹ ਗੱਲ, ਬੱਚਿਆਂ ਨੇ ਜ਼ਿਆਦਾ ਸੱਟਾਂ ਹੈ ਨਹੀਂ ਸੀ ਤੇ ਲੋਕਲ ਹਸਪੀਟਲ ਵਗੈਰਾ ਤੋਂ ਉਹਨਾਂ ਨੇ ਮੈਡੀਕਲ ਕਰਾਇਆ।
ਬਿਲਕੁਲ ਕਾਬਿਲ ਅਫਸਰ ਨੇ, ਲੇਕਿਨ ਬਿਲਕੁਲ ਸੋਹਣੀ
ਬੱਚਿਆਂ ਨੇ ਕੋਈ ਹਾਈਵੇ ਵੀ ਜਾਮ ਕੀਤਾ ਸੀ ਕਹਿੰਦੇ।
ਥੋੜਾ ਟਾਈਮ ਬੈਠੇ ਸੀਗੇ ਉੱਥੇ, ਬਟ ਉਹਨਾਂ ਨੂੰ ਸਮਝਾ ਕੇ ਇੱਥੇ ਲਿਆਏ, ਉਹਨਾਂ ਦਾ ਪ੍ਰੋਬਲਮ ਸੋਲਵ ਕਰ ਰਹੇ ਹਾਂ ਅਸੀਂ।